ਸਿਵਲ ਸਰਜਨ ਡਾਕਟਰ ਅਦਿਤੀ ਸਲਾਰੀਆ ਅਤੇ ਡਰੱਗ ਇੰਸਪੈਕਟਰ ਗੁਰਦੀਪ ਗਿੱਲ ਦੇ ਵਿਚਕਾਰ ਡਾਕਟਰ ਅਦਿਤੀ ਸਲਾਰੀਆ ਦੇ ਦਫ਼ਤਰ ਵਿੱਚ ਤਿੱਖੀ ਬਹਿਸ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਸਿਵਲ ਸਰਜਨ ਡਾਕਟਰ ਅਦਿਤੀ ਸਲਾਰੀਆ ਨੇ ਦੱਸਿਆ ਕਿ ਉਹਨਾਂ ਵੱਲੋਂ ਡਰੱਗ ਇੰਸਪੈਕਟਰ ਗੁਰਦੀਪ ਗਿੱਲ ਨੂੰ ਕੋਈ ਕੰਮ ਦਿੱਤਾ ਹੋਇਆ ਸੀ। ਕੰਮ ਵਿੱਚ ਲਗਾਤਾਰ ਦੇਰੀ ਹੋ ਰਹੀ ਸੀ, ਜਿਸ ਦੇ ਚਲਦਿਆਂ ਉਹਨਾਂ ਨੇ ਜਦ ਅੱਜ ਡਰੱਗ ਇੰਸਪੈਕਟਰ ਗੁਰਦੀਪ ਗਿੱਲ ਨੂੰ ਆਪਣੇ ਦਫ਼ਤਰ ਵਿੱਚ ਬੁਲਾ ਕੇ ਉਸ ਕੰਮ ਬਾਰੇ ਪੁੱਛਿਆ ਤੇ ਉਹਨਾਂ ਨੇ ਕੁਰਸੀ ਦੀ ਤੋਹੀਨ ਵੀ ਕੀਤੀ ਤੇ ਉਹਨਾਂ ਦੇ ਖਿਲਾਫ ਡਰੱਗ ਇੰਸਪੈਕਟਰ ਗੁਰਦੀਪ ਗਿੱਲ ਵੱਲੋਂ ਮਾੜੀ ਭਾਸ਼ਾ ਦਾ ਪ੍ਰਯੋਗ ਵੀ ਕੀਤਾ ਗਿਆ, ਜਿਸ ਦੇ ਚਲਦਿਆਂ ਸਿਵਲ ਸਰਜਨ ਡਾਕਟਰ ਅਦਿਤੀ ਸਲਾਰੀਆ ਨੇ ਆਪਣੇ ਆਲਾ ਅਧਿਕਾਰੀਆਂ ਅਤੇ ਪੁਲਿਸ ਨੂੰ ਉਹਨਾਂ ਦੇ ਖਿਲਾਫ ਸ਼ਿਕਾਇਤ ਵੀ ਦਰਜ ਕੀਤੀ ਤੇ ਜਿਸ ਦੇ ਚਲਦਿਆਂ ਪੁਲਿਸ ਵੱਲੋਂ ਡਰੱਗ ਇੰਸਪੈਕਟਰ ਗੁਰਦੀਪ ਗਿੱਲ ਦਾ ਡੋਪ ਟੈਸਟ ਵੀ ਕਰਵਾਇਆ ਗਿਆ, ਜਿਹੜਾ ਕਿ ਪੋਜ਼ਿਟਿਵ ਪਾਇਆ ਗਿਆ। ਇਸ ਸਬੰਧ ਵਿੱਚ ਜਦ ਦੂਜੇ ਪਾਸੇ ਡਰੱਗ ਇੰਸਪੈਕਟਰ ਗੁਰਦੀਪ ਗਿੱਲ ਨਾਲ ਗੱਲਬਾਤ ਕਰਨੀ ਚਾਹੀ ਤੇ ਉਹਨਾਂ ਨੇ ਕਿਹਾ ਕਿ ਇਹ ਉਹਨਾਂ ਨੂੰ ਪਰੇਸ਼ਾਨ ਕਰਨ ਲਈ ਸਾਰੀ ਸਾਜ਼ਿਸ਼ ਰਚੀ ਜਾ ਰਹੀ ਹੈ, ਸਹੀ ਮਾਇਨੇ ਵਿੱਚ ਉਹਨਾਂ ਦਾ ਕਿਤੇ ਵੀ ਕੋਈ ਕਸੂਰ ਨਹੀਂ ਹੈ ਤੇ ਇਹ ਸਾਰੇ ਆਰੋਪ ਡਾਕਟਰ ਅਦਿਤੀ ਸਲਾਰੀਆ ਵੱਲੋਂ ਉਹਨਾਂ ਤੇ ਬੇਬੁਨਿਆਦ ਲਗਾਏ ਜਾ ਰਹੇ ਨੇ।
ਅ, ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ ਜੀ। ਬੜਾ ਇੱਕ ਅਨਫੇਟਫੁਲ ਤੇ ਬੜਾ ਮ, ਮੰਦਭਾਗਾ ਜਿਵੇਂ ਇੱਕ ਵਾਕਿਆਤ ਹੋਇਆ ਕਿ ਡਰੱਗ ਇੰਸਪੈਕਟਰ ਜਿਹੜਾ ਗੁਰਦੀਪ ਗਿੱਲ ਹੈ, ਇਹਦੇ ਵੱਲੋਂ ਮੇਰੇ ਕਮਰੇ ਵਿੱਚ ਐਂਟਰ ਕੀਤਾ ਹੈ। ਕੁਛ ਇੱਕ ਲੜਖੜਾਂਦੀ ਤੇ ਨਸ਼ੇ ਦੀ ਹਾਲਤ ਵਿੱਚ ਲੱਗ ਰਿਹਾ ਸੀਗਾ ਤੇ ਇਹਨੇ ਜਿਹੜੀ ਚੇਅਰ ਲਈ ਬਹੁਤ ਡਿਸਰਿਸਪੈਕਟਫੁਲ, ਬਹੁਤ ਹੀ ਬਹੁਤ ਹੀ ਅਪਮਾਨਜਨਕ ਚੇਅਰ ਨੂੰ ਸ਼ਬਦ ਆਖੇ ਆ ਔਰ ਇੱਕ ਫੀਮੇਲ ਅਫਸਰ ਨੂੰ ਇਹਨੇ ਡਰਾਉਣ ਤੇ ਧਮਕਾਉਣ ਦੀ ਪੂਰੀ ਕੋਸ਼ਿਸ਼ ਕੀਤੀ ਔਰ ਡਰਾਇਆ ਹੈ। ਔਰ
ਕਿਸ ਗੱਲ ਨੂੰ ਲੈ ਕੇ ਮੈਮ ਜਿਹੜੀ ਕਹਾ ਸੁਣੀ ਹੋਈ ਆਪਸ ਵਿੱਚ?
ਇੱਕ ਕੰਮ ਨੂੰ ਲੈ ਕੇ ਹੀ ਕੋਈ ਵੀ ਗੱਲਾਂ ਹੁੰਦੀਆਂ ਨੇ ਕਿ ਕੋਈ ਕਿਸੇ ਦੀ ਇੰਸਪੈਕਸ਼ਨ ਚੱਲ ਰਹੀ ਸੀਗੀ regarding possession and sale of poison। ਇੱਕ ਮਾਨਯੋਗ ਡੀਸੀ ਸਾਹਿਬ ਵੱਲੋਂ ਇੱਕ ਲੈਟਰ ਆਈ ਸੀਗੀ, ਉਹ ਇਹਨਾਂ ਨੂੰ ਅਸੀਂ ਫਾਰਵਰਡ ਕੀਤੀ ਸੀ, ਪਰ ਇਹ ਉਹਦੀ ਕੋਈ ਕੰਪਲਾਇੰਸ ਜਾਂ ਕੋਈ ਉਹ 'ਚ ਰਿਟਨ 'ਚ ਸਾਨੂੰ ਕੋਈ ਰਿਪੋਰਟ ਜਾਂ ਐਕਸ਼ਨ ਟੇਕਨ ਨਹੀਂ ਸੀ ਦੇ ਰਹੇ। ਉਹਦੇ ਬਾਰੇ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਤੇ ਇਹ ਮਤਲਬ ਬਿਲਕੁਲ ਹੀ ਇੱਕ ਅਜੀਬ ਤਰੀਕੇ ਨਾਲ ਇਹਨਾਂ ਦਾ ਰਿਸਪੌਂਸ ਸੀਗਾ ਔਰ ਬਹੁਤ, ਹੁਣ ਮੈਂ ਕੈ ਕੈਮਰੇ ਸਾਹਮਣੇ ਨਹੀਂ ਗੱਲਾਂ ਕਰਨਾ ਚਾਹੁੰਦੀ ਕਿ ਕਿਸ ਤਰ੍ਹਾਂ ਇਹਨਾਂ ਨੇ ਇਸ ਚੀਜ਼ ਦਾ ਜਵਾਬ ਦਿੱਤਾ ਇੱਕ ਇੰਨੇ ਸੀਨੀਅਰ ਅਫਸਰ ਨੂੰ। ਤੇ ਇਹ ਜਿਹੜਾ ਚੇਅਰ ਨੂੰ ਹੈ ਇੱਕ ਬਹੁਤ ਮਤਲਬ ਬਹੁਤ ਕੋਸ਼ਿਸ਼ ਕੀਤੀ ਇਹਨਾਂ ਨੇ ਅਪਮਾਨ ਕਰਨ ਦੀ, ਜਦ ਕਿ ਇਹ ਆਪ ਹੀ ਹਾਂਜੀ।
ਕੋਈ ਰਫ ਲੈਂਗੁਏਜ ਯੂਜ਼ ਕੀਤੀ ਗਈ? ਰਫ ਲੈਂਗੁਏਜ ਯੂਜ਼ ਕੀਤੀ ਗਈ?
ਬਹੁਤ ਇਹਨਾਂ ਨੇ ਅਬਿਊਸਿਵ, ਰਫ ਲੈਂਗੁਏਜ, ਇਨਸਲਟਿੰਗ ਔਰ ਜਿਹੜੀ ਇਹਨਾਂ ਦੀ ਟੋਨ ਸੀਗੀ ਉਹ ਬਹੁਤ ਇੱਕ ਡਰਾਉਣ ਵਾਲੀ ਔਰ ਬਿਲਕੁਲ ਨਾਰਮਲ ਨਹੀਂ ਸੀ ਹੈਗੀ।
ਇਹਦੀ ਕੰਪਲੇਂਟ ਵਗੈਰਾ ਕੀਤੀ ਗਈ?
ਤੇ ਇਹਦੇ ਵਿੱਚ ਫਿਰ ਜਦੋਂ ਮੈਂ ਆਪਣੇ ਸੀਨੀਅਰ ਅਫਸਰਾਂ ਨਾਲ ਗੱਲ ਕੀਤੀ ਆ ਤੇ ਉਹਨਾਂ ਵੱਲੋਂ ਇਹੀ ਸੁਝਾਅ ਆਇਆ ਕਿ ਇਹਨਾਂ ਦਾ ਮੈਡੀਕਲ ਕਰਵਾਇਆ ਜਾਏ। ਅਸੀਂ ਮੈਡੀਕਲ ਕਰਵਾਇਆ ਇਹਨਾਂ ਦਾ, ਪੁਲਿਸ ਨੂੰ ਕੰਪਲੇਂਟ ਦਿੱਤੀ ਹੈ। ਮੈਡੀਕਲ ਕਰਾ ਡੀਸੀ ਸਾਹਿਬ ਨੂੰ ਵੀ ਮੈਂ ਇਹਦੇ ਬਾਰੇ ਜਾਣੂ ਕਰਵਾਇਆ, ਉਹਨਾਂ ਵੱਲੋਂ ਵੀ ਰਿਟਨ ਦੇ ਵਿੱਚ ਮੰਗਿਆ ਗਿਆ ਕਿ ਅਸੀਂ ਕਾਰਵਾਈ ਕਰਾਂਗੇ, ਤੁਸੀਂ ਰਿਪੋਰਟ ਦਿਓ ਆਪਣੀ ਰਿਟਨ 'ਚ। ਤੇ ਇਹਦਾ ਇਹਨਾਂ ਦਾ ਐਮ ਐਲ ਆਰ ਕੀਤਾ ਹੈ, ਬਲੱਡ ਸੈਂਪਲ ਲਏ ਆ ਔਰ ਡੋਪ ਟੈਸਟ ਹੈ, ਜਿਹਦੇ ਵਿੱਚ ਇਹ ਮੋਰਫਿਨ ਪੋਜ਼ੀਟਿਵ ਆਏ ਨੇ ਔਰ
ਆਪਣੇ ਹਾਇਰ ਅਥਾਰਟੀਜ਼ ਨੂੰ ਵੀ ਕੰਪਲੇਂਟ ਕੀਤੀ?
ਮੈਂ ਮੈਮ ਜਿਸ ਵੇਲੇ ਜਿਸ ਵੇਲੇ ਰੂਮ 'ਚ ਆਏ, ਕਿਆ ਲੱਗਦਾ ਸੀ ਉਸ ਵੇਲੇ ਵੀ ਨਸ਼ੇ ਦੀ ਹਾਲਤ 'ਚ ਹੋਣਗੇ ਜੀ?
ਜਿਸ ਵੇਲੇ ਰੂਮ 'ਚ ਆਏ ਆ, ਇੱਕ ਤਾਂ ਇਹਨਾਂ ਨੂੰ ਮੇਰੀ ਹਮੇਸ਼ਾ ਹੀ ਆਦਤ ਰਹੀ ਹੈ ਕਿ ਜਦੋਂ ਵਨ ਟੂ ਵਨ ਜਿਹਦੀ ਜ਼ਰੂਰਤ ਆ, ਆਪਾਂ ਉਹਨੂੰ ਹੀ ਕਾਲ ਕੀਤਾ ਜਾਂਦਾ। ਮੈਂ ਉਹਨੂੰ ਹੀ ਕਾਲ ਕਰਦੀ ਹਾਂ ਕਿ ਕਿਉਂਕਿ ਉਸ ਵੇਲੇ ਪੂਰਾ ਮਾਈਂਡ ਹੁੰਦਾ ਕਿ ਇਸ ਕੰਮ ਬਾਰੇ ਅਸੀਂ ਫੋਕਸ ਕਰਨਾ। ਇਹਨਾਂ ਨੂੰ ਮੈਸੇਜ ਵੀ ਕਰ ਕਰਨ ਦੇ ਜਾਂ ਫੋਨ ਕਰਾਉਣ ਦੇ ਬਾਵਜੂਦ ਵੀ ਜੇ ਆ ਗਏ ਤਾਂ ਕੋਈ ਗੱਲ ਨਹੀਂ, ਮੇਰੇ ਕੋਲ ਕੋਈ ਵੀ ਆ ਸਕਦਾ, ਕੋਈ ਵੀ ਆਪਣਾ ਆਫਿਸਰ ਆ ਕੇ ਮੇਰੇ ਨਾਲ ਸ਼ੇਅਰ ਕਰ ਰਿਹਾ। ਪਰ ਜਦੋਂ ਕੰਮ ਦੀ ਗੱਲ ਕੀਤੀ ਤੇ ਉਹਦੇ ਵਿੱਚ ਇੰਨਾ ਮਤਲਬ ਗੰਦਾ ਬਿਹੇਵੀਅਰ ਜਿਹੜਾ ਉਹ ਟਰੂਲੀ ਲੱਗ ਰਿਹਾ ਸੀਗਾ ਕਿ ਕਿਤੇ ਨਾ ਕਿਤੇ ਇਹਨਾਂ ਨੇ ਨਸ਼ਾ ਹੀ ਕੀਤਾ ਹੋਇਆ, ਤੇ ਉਹ ਬਿਲਕੁਲ ਕਲੀਅਰ ਹੋ ਗਿਆ ਜਿਹੜੇ ਬਲੱਡ ਟੈਸਟ ਕੀਤੇ ਉਹ ਤੋਂ ਹੈ। ਤੇ ਫਿਰ ਇਹ ਇਹਨਾਂ ਦੀ ਆਪਣੀ ਪੋਸਟ ਜਿਹੜੀ ਹੈ, ਇੱਕ ਐਜ਼ ਅ ਡੀ ਸੀ ਓ ਹੈ, ਜਿਨ੍ਹਾਂ ਨੇ ਨਸ਼ਾ ਵਾਸਤੇ ਸਾਰਾ ਕੁਝ ਕਰਨਾ ਹੈ, ਲੋਕਾਂ ਨੂੰ ਲੋਕਾਂ ਨੂੰ ਅਵੇਅਰ ਕਰਾਉਣਾ ਹੈ ਤੇ ਇਹਦੇ ਵਾਸਤੇ ਇੰਸਪੈਕਸ਼ਨਸ ਕਰਨੀਆਂ ਨੇ, ਉਹ ਆਪ ਹੀ ਇਸ ਹਾਲਤ 'ਚ ਘੁੰਮ ਰਹੇ ਨੇ।
ਅ, ਤੁਹਾਡੀ ਕੀ ਮੰਗ ਹੈ ਜੀ ਹੁਣ ਡਿਪਾਰਟਮੈਂਟ ਕੋਲੋਂ?
ਮੇਰੇ ਸੀਨੀਅਰ ਅਫਸਰ, ਮੈਨੂੰ ਆਪਣੇ ਡਿਪਾਰਟਮੈਂਟ 'ਤੇ, ਮੈਨੂੰ ਆਪਣੇ ਸੀਨੀਅਰ ਅਫਸਰ 'ਤੇ ਬਹੁਤ ਮੈਂ ਮਾਣ ਕਰਦੀ ਹਾਂ ਸਾਰਿਆਂ ਦਾ, ਤੇ ਉਹ 'ਤੇ ਜੋ ਵੀ ਕਾਰਵਾਈ ਕਰਨਗੇ ਉਹ ਮੈਨੂੰ ਮਨਜ਼ੂਰ ਹੋਏਗੀ ਜੀ।
ਅ, ਸਾਨੂੰ ਨਾ ਐਕਚੁਅਲੀ ਮੈਂ ਡੀ ਸੀ ਆਫਿਸ ਵੱਲੋਂ ਇੱਕ ਨਾ ਲੈਟਰ ਪ੍ਰਾਪਤ ਹੁੰਦੀ ਹੈ ਮੈਡਮ ਨੂੰ ਪੋਇਜ਼ਨ ਲਾਇਸੈਂਸ ਦੇਣ ਵਾਸਤੇ। ਤਾਂ ਉਹ ਲਾਇਸੈਂਸ ਦੇਣ ਲਈ ਨਾ, ਅ, ਜਦੋਂ ਲਾਇਸੈਂਸ ਦੇਣ ਲਈ ਨਾ ਸਾਡੇ ਕੋਲੋਂ ਇੰਸਪੈਕਸ਼ਨ ਕਰਵਾਈ ਜਾਂਦੀ ਆ, ਐਨ ਓ ਸੀ ਦੇਣੀ ਹੁੰਦੀ ਆ। ਜਿਹੜਾ ਵੀ ਕੋਈ ਵੀ ਬੰਦਾ ਜਿਹੜਾ ਪੋਇਜ਼ਨ ਲਾਇਸੈਂਸ ਲੈਣਾ ਹੁੰਦਾ ਨਾ, ਉਹਨੇ ਪੋਇਜ਼ਨ ਲਾਇਸੈਂਸ ਲੈਣ ਲਈ ਸਾਡੇ ਕੋਲ ਇੰਸਪੈਕਸ਼ਨ ਕਰਾਉਣੀ ਹੁੰਦੀ ਹੈ। ਇੱਕ ਵਾਰੀ ਅਸੀਂ ਵਿਜ਼ਿਟ ਕਰਨਾ ਹੁੰਦਾ ਵਾ, ਉਹਦੀ ਫਾਈਲ ਉਹ ਬੰਦਾ ਦੇਖ ਕੇ ਅਤੇ ਅਸੀਂ ਉਹਦਾ ਕੰਮ ਕਰਨਾ ਹੁੰਦਾ ਵਾ। ਉਹਦੀ ਫਾਈਲ ਦੇਖ ਕੇ, ਉਹ ਬੰਦੇ ਨੂੰ ਦੇਖ ਕੇ ਅਤੇ ਉਹਦੀ ਇੰਸਪੈਕਸ਼ਨ ਕਰਕੇ ਫਿਰ ਅਸੀਂ ਉਹ ਭੇਜਣੀ ਹੁੰਦੀ ਹੈ, ਡੀ ਸੀ ਆਫਿਸ ਭੇਜਣੀ ਹੁੰਦੀ ਹੈ। ਤਾਂ ਕੀ ਹੋਇਆ ਕਿ ਬ- ਮੈਂ ਦੋ ਤਿੰਨ ਲੈਟਰ ਆਈਆਂ, ਮੈਂ ਮੈਨੂੰ ਬੰਦਾ ਅਪੀਅਰ ਨਹੀਂ ਹੋਇਆ। ਮੈਂ ਬੰਦੇ ਨਾਲ ਖੁਦ ਆਪ ਕਨੈਕਟ ਕੀਤਾ, ਪਰ ਬੰਦਾ ਅਪੀਅਰ ਨਹੀਂ ਹੋਇਆ। ਅਤੇ ਆਹ ਪਿਛ ਕੱਲ੍ਹ ਦੀ ਗੱਲ ਹੈਗੀ, ਕੱਲ੍ਹ ਦੀ ਗੱਲ ਦੇ ਵਿੱਚ ਨਾ ਮੈਡਮ ਵੱਲੋਂ ਲੈਟਰ ਫੇਰ ਆਈ ਵੀ ਉਹਨਾਂ ਨੂੰ ਡੀ ਸੀ ਲੈਟਰ ਫੇਰ ਪਹੁੰਚੀ ਮੇਰੇ ਕੋਲ, ਉਹਨਾਂ ਕੋਲ ਪਹੁੰਚੀ ਅਤੇ ਮੈਨੂੰ ਕਹਿੰਦੇ ਕਿ ਵੀ ਤੁਸੀਂ ਆ ਕੇ ਇਹਦਾ ਜਵਾਬ ਦਿਓ। ਅਤੇ ਮੈਂ ਲੈਟਰ ਦੇਖੀ ਅਤੇ ਮੈਂ ਕਿਹਾ ਲੈਟਰ ਤਾਂ ਮਤਲਬ ਇਹਦੇ ਬੰਦੇ ਦਾ ਫਿਰ ਪਤਾ ਕੁਛ ਨਹੀਂ ਹੈਗਾ। ਮੈਂ ਡੀ ਸੀ ਆਫਿਸ ਫੋਨ ਕੀਤਾ ਉਸ ਮੌਕੇ 'ਤੇ, ਮੈਂ ਪੁੱਛਿਆ ਵੀ ਇਹ ਇਹ ਲੈਟਰ ਜਿਹੜੀ ਆਈ ਆ, ਇਹਦਾ ਜਵਾਬ ਦੇਣਾ ਵਾ ਅਤੇ ਦੱਸੋ ਮੈਨੂੰ ਵੀ ਇਹ ਬੰਦਾ ਕਿਹੜਾ ਵਾ। ਤੇ ਸਰ ਤੁਸੀਂ ਆਪ ਹੀ ਬੰਦੇ ਨਾਲ ਗੱਲ ਕਰ ਲਓ, ਬੰਦਾ ਨਾ ਸਾਡਾ ਫੋਨ ਨਹੀਂ ਚੱਕਦਾ। ਮੈਂ ਚਲੋ ਫੋਨ ਲਾਇਆ, ਮੈਂ ਫੋਨ ਲਾਇਆ, ਬੰਦੇ ਨੇ ਫੋਨ ਚੱਕ ਲਿਆ ਮੇਰਾ। ਮੈਂ ਉਹਨੂੰ ਕਿਹਾ ਬਈ ਤੇਰੀ ਯਾਰ ਐਪਲੀਕੇਸ਼ਨ ਮੇਰੇ ਕੋਲ ਆਈ ਆ, ਆਈ ਇੱਕ ਇੱਕ ਡੀ ਸੀ ਆਫਿਸ ਵੱਲੋਂ ਲੈਟਰ ਆਈ ਆ ਇੱਕ, ਅਤੇ ਲੈਟਰ ਜਿਹੜੀ ਆ ਤੁਸੀਂ ਉਹਦਾ ਅਹ, ਇਹਦਾ ਨਾ ਆ ਕੇ ਆਪਣਾ ਦਫ਼ਤਰ ਆਓ, ਇੱਥੇ ਇੱਥੇ ਮੇਰਾ ਦਫ਼ਤਰ ਹੈਗਾ ਵਾ, ਠੀਕ ਹੈ, ਸਿਵਲ ਹਸਪੀਟਲ ਦੇ ਵਿੱਚ, ਤੁਸੀਂ ਆ ਕੇ ਆਪਣੀ ਇੱਕ ਫਾਈਲ ਦਿਓ ਮੈਨੂੰ, ਤਾਂ ਕਿ ਤੁਹਾਡੀ ਫਾਈਲ ਦੇਖ ਕੇ, ਤੁਹਾਡੇ ਡਾਕੂਮੈਂਟ ਦੇਖ ਕੇ ਅਤੇ ਤੁਹਾਨੂੰ ਦੇਖ ਕੇ ਤੁਹਾਡੀ ਜਾ ਕੇ ਇੰਸਪੈਕਸ਼ਨ ਕਰਕੇ ਤੁਹਾਡਾ ਕੰਮ ਕਰ ਦਿੱਤਾ ਜਾਵੇ।
ਇਹ ਕਦੋਂ ਦੀ ਐਪਲੀਕੇਸ਼ਨ ਆ?
ਸੋ ਇਸੀ ਗੱਲ ਤੋਂ ਬਾਅਦ ਕੀ ਹੈ, ਮੈਂ ਬੰਦੇ ਨੂੰ ਗੱਲ ਕਰਨ ਤੋਂ ਬਾਅਦ ਮੈਂ ਮੈਡਮ ਨੂੰ ਕਿਹਾ, ਮੈਡਮ ਦਾ ਬਹੁਤ ਹਰਾਸ ਮੈਸੇਜ ਮੈਨੂੰ ਆਉਂਦਾ ਵਾ। ਇਹ ਕਹਿੰਦੇ ਕਿ ਤੁਸੀਂ ਇਹਦਾ ਜਵਾਬ ਬਣਾਓ, ਬਣਾ ਕੇ ਦਿਓ, ਇਮੀਡੀਏਟ ਦਿਓ, ਇੱਥੇ ਇੱਥੇ ਆਫਿਸ ਆਓ ਹੁਣੇ। ਅਤੇ ਮੈਂ ਕਿਹਾ ਮੈਡਮ ਮੈਂ ਤਾਂ ਡੀ ਸੀ ਆਫਿਸ ਮੀਟਿੰਗ 'ਚ ਬੈਠਾ ਹੋਇਆ, ਉਸ ਤੋਂ ਬਾਅਦ ਮੇਰੀ ਗੁਰਦਾਸ ਮੇਰੇ ਕੋਲ ਦੋ ਚਾਰਜ ਹੈਗੇ, ਐਡੀਸ਼ਨਲ ਚਾਰਜ ਗੁਰਦਾਸਪੁਰ ਅਤੇ ਇੱਧਰ ਪਠਾਨਕੋਟ। ਅਤੇ ਮੈਂ ਕਿਹਾ ਮੈਡਮ ਮੇਰੀ ਇੱਧਰ ਡੀ ਸੀ ਸਾਹਿਬ ਨਾਲ ਮੀਟਿੰਗ ਮੇਰੀ ਹੋ ਗਈ ਹੈ, ਉਸ ਤੋਂ ਬਾਅਦ ਮੈਡਮ ਮੈਂ ਜਾਣਾ ਵਾ ਡੀ ਸੀ ਮੇਰੇ ਉੱਧਰ ਗੁਰਦਾਸਪੁਰ ਡੀ ਸੀ ਸਾਹਿਬ ਨਾਲ ਮੀਟਿੰਗ ਹੈ ਮੇਰੀ ਅਤੇ ਮੈਂ ਇਮੀਡੀਏਟ ਨਿਕਲਣਾ ਵਾ। ਮੈਂ ਬੰਦੇ ਨਾਲ ਗੱਲ ਕਰ ਲਈ, ਬੰਦੇ ਨੂੰ ਮੈਂ ਸਮਝਾ ਦਿੱਤਾ ਵਾ, ਗ- ਕੰਮ ਹੋ ਜਾਏਗਾ ਵੀ ਉਹਨਾਂ ਦਾ ਰਿਪਲਾਈ ਬਣਾ ਕੇ ਦੇ ਭੇਜਿਆ ਜਾਏ, ਉਹਨਾਂ ਦਾ ਕੰਮ ਹੋ ਜਾਏਗਾ। ਸੋ ਇਸੇ ਗੱਲ ਤੋਂ ਬਾਅਦ ਮੈਂ ਨੈਕਸਟ ਤੜਕੇ ਮੈਡਮ ਦਾ ਮੈਸੇਜ ਅੱਠ ਵਜੇ ਮੈਸੇਜ ਆ ਜਾਂਦਾ ਮੈਡਮ ਦਾ ਅਤੇ ਬਹੁਤ ਹਰਾਸ ਮੈਸੇਜ ਲਿਖਿਆ ਹੁੰਦਾ ਵਾ। ਮੈਂ ਤੁਹਾਨੂੰ ਮੈਸੇਜ ਪੜ੍ਹ ਕੇ ਸੁਣਾ ਦਿੰਦਾ ਵਾ। ਅਗਰ ਡਿਲੀਟ ਨਾ ਮਾਰਿਆ ਹੋਇਆ ਉਹਨਾਂ ਨੇ ਮੈਸੇਜ ਤਾਂ ਮੈਸੇਜ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਮੈਂ ਆਪਣਾ। ਦੇਖੋ, ਮੈਡਮ ਦਾ ਮੈਸੇਜ ਡਿਲੀਟ ਕਰ ਦਿੱਤਾ ਗਿਆ ਵਾ। ਕਿਹਾ ਕਹਿੰਦੇ get done get it done without fail and submit report, ਵੀ ਬਿਨਾਂ ਕਿਤੇ ਹੁਣੇ ਮੈਨੂੰ ਇਹ ਰਿਪੋਰਟ ਭੇਜੋ। ਫਿਰ ਮੈਂ ਸਾਰਾ ਮੈਸੇਜ ਮੈਡਮ ਨੂੰ ਨਾ ਪੰ- ਆਪਣਾ ਲਿਖ ਕੇ ਭੇਜਿਆ ਮੈਂ ਕਿ today I am in the Pathankot court. ਮੈਂ ਅੱਜ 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 ਮੇਰਾ ਕੇਸ ਲੱਗਾ ਸੀ। Today I am in the Pathankot court for the case title State versus Satinder Kumar Agarwal for argument. ਮੈਂ ਇਹ ਬੋਲਿਆ। ਫਿਰ ਲਿਖਿਆ ਯੈਸਟਰਡੇ ਮੈਡਮ ਕੱਲ੍ਹ, yesterday I receive the information letter, ਤੁਹਾਡੇ ਲੈਟਰ ਮੈਨੂੰ ਮਿਲੀ ਹੈ। ਮੈਂ ਕਾਲ ਕੀਤੀ ਹੈ ਡੀ ਸੀ ਆਫਿਸ ਦੇ ਵਿੱਚ ਅਤੇ ਕੰਸਰਨ ਬ੍ਰਾਂਚ ਨੂੰ ਕੰਸਰਨ ਬ੍ਰਾਂਚ ਨੂੰ ਸੰਬੰਧ ਕੀਤਾ ਸੰਪਰਕ ਕੀਤਾ ਵਾ ਅਤੇ ਉਹ ਬੰਦਿਆਂ ਐਪਲੀਕੈਂਟ ਦਾ ਨੰਬਰ ਮੰਗਿਆ ਵਾ ਕਿ ਜਿਹੜੀ ਜੇ ਬੰਦੇ ਨੇ ਐਨ ਓ ਸੀ ਲੈਣੀ ਆ ਪੁਆਇਜ਼ਨ ਲਾਇਸੈਂਸ ਦੇ ਵਿੱਚ। ਅਤੇ ਉਸ ਤੋਂ ਬਾਅਦ ਮੈਂ ਉਹ ਬੰਦੇ ਨੂੰ ਗੱਲ ਕੀਤੀ ਹੈ ਫੋਨ 'ਤੇ। ਗੱਲ ਕਰਨ ਤੋਂ ਬਾਅਦ ਬੰਦੇ ਨੂੰ ਕਿਹਾ, ਉਹ ਉਹ ਬੰਦੇ ਨੂੰ ਇਹ ਕਿਹਾ ਕਿ ਸਰ, ਮੈਂ ਆਊਟ ਆਫ ਸਿਟੀ ਹੈਗਾ ਵਾਂ, ਮੇਰੇ ਕੋਲ ਆਇਆ ਨਹੀਂ ਜਾਣਾ, ਮੈਨੂੰ ਪੰਜ ਦਿਨ ਦਾ, ਛੇ ਦਿਨ ਦਾ ਮੈਨੂੰ ਟਾਈਮ ਦਿੱਤਾ ਜਾਵੇ। ਮੈਂ ਕਿਹਾ ਚਲੋ ਠੀਕ ਹੈ। ਉਸ ਤੋਂ ਬਾਅਦ ਮੈਂ ਉਹਦੀ ਗੱਲ ਕਰਦਾ, ਮੈਨੂੰ ਮੈਸੇਜ ਭੇਜਿਆ, ਮੈਡਮ ਉਹ ਆਇਆ ਨਹੀਂ, ਜਦੋਂ ਆ ਜਾਏਗਾ ਮੈਂ ਉਹਦਾ ਕੰਮ ਕਰ ਦਾਂਗੇ। ਚਲੋ ਮੈਡਮ ਕਹਿੰਦੀ ਇਮੀਡੀਏਟ, ਕਹਿੰਦੀ ਮੇਰੀ ਮੇਰੀ ਕੋਈ ਪ੍ਰੋਬਲਮ ਨਹੀਂ ਹੈਗੀ। ਮੈਡਮ ਦਾ ਮੈਸੇਜ ਵਿੱਚ ਡਿਲੀਟ ਮਾਰਤਾ ਮੈਡਮ ਦਾ ਮੈਸੇਜ ਉਹ ਕਿ ਮੇਰੀ ਪ੍ਰੋਬਲਮ ਨਹੀਂ ਹੈਗੀ, ਤੂੰ ਇੱਥੇ ਆ, ਆਫਿਸ ਦੇ ਵਿੱਚ ਆ ਕੇ ਜਵਾਬ ਦੇ। ਮੈਂ ਚਲੋ ਅ, ਅ, ਪਠਾਨਕੋਟ ਜਦੋਂ ਕੋਰਟ ਕੋਰਟ ਦੇ ਵਿੱਚੋਂ ਆਉਂਦਾ ਵਾਂ, ਮੇਰਾ ਕੋਰਟ ਦਾ ਕੇਸ ਚੱਲਦਾ, ਮੈਂ ਆਪ ਕੇਸ ਡਿਫੈਂਡ ਕਰਨਾ, ਮੈਂ ਉਹ ਤੋਂ ਬਹੁਤ ਹਰਾਸ ਹੋਇਆ ਸੀ ਅ, ਜੱਜ ਜੱਜ ਸਾਹਿਬ ਵੱਲੋਂ ਅਤੇ ਮੈਂ ਚਲੋ ਅ, ਪਰੇਸ਼ਾਨ ਸੀ ਕਾਫੀ ਅਤੇ ਮੈਂ ਆਇਆ ਆਫਿਸ ਦੇ ਵਿੱਚ। ਮੈਂ ਆਫਿਸ ਮੈਂ ਮੈਡਮ ਦੱਸੋ ਮੈਨੂੰ ਇੱਦਾਂ ਦਾ। ਮੈਂ ਮੈਡਮ ਫਿਰ ਮੈਂ ਕਹਿੰਦੀ ਜਵਾਬ ਬਣਾ ਦੋਗੇ ਹੁਣੇ ਇਮੀਡੀਏਟ ਮੈਨੂੰ। ਮੈਂ ਮੈਡਮ ਜਵਾਬ ਦੇਖੋ ਜੀ ਇਹ ਇੱਦਾਂ ਬਣਨਾ ਵਾ ਕਿਉਂਕਿ ਮੈਂ ਇਹ ਬੰਦੇ ਦਾ ਐਪ ਬੰਦਾ ਜਿੰਨੇ ਤੱਕ ਮੈਂ ਦੇਖਦਾ ਨਹੀਂ ਆ, ਬਿਨਾਂ ਬੰਦਾ ਦੇਖੇ ਔਰ ਡਾਕੂਮੈਂਟ ਬਿਨਾਂ ਵੇਖੇ ਮੈਂ ਬੰਦੇ ਨੂੰ ਲਾਇਸੈਂਸ ਕਿਵੇਂ ਦੇ ਸਕਦਾ ਵਾਂ ਅਤੇ ਜਾਂ ਲਾਇਸੈਂਸ ਜਾਂ ਉਹਨੂੰ ਐਨ ਓ ਸੀ ਕਿਵੇਂ ਦੇ ਸਕਦੇ?
ਤੇ ਉਹਨਾਂ ਵੱਲੋਂ ਇਹ ਕਿਹਾ।
ਆਪਾਂ ਇੰਸਪੈਕਸ਼ਨ ਕਰਾਂਗੇ ਉਹਦੀ ਪਹਿਲਾਂ, ਫੇਰ ਹੀ ਉਸ ਤੋਂ ਬਾਅਦ। ਅਤੇ ਮੈਡਮ ਕਹਿੰਦੀ ਤੁਹਾਨੂੰ ਅਹ ਮੈਂ ਕਿਹਾ ਮੈਡਮ ਇਹਦਾ ਜਵਾਬ ਨਹੀਂ ਦੇ ਸਕਦਾ ਅਜੇ ਮੈਂ, ਜਦੋਂ ਤੱਕ ਬੰਦਾ ਮੇਰੇ ਕੋਲ ਆਉਂਦਾ ਨਹੀਂ, ਵੀ ਤੁਹਾਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ, get get out from my office. ਅਤੇ ਮੈਂ ਕਿਹਾ ਮੈਡਮ ਮਤਲਬ ਮੈਂ ਕੀ ਕਰਦਾ, ਠੀਕ ਹੈ। ਅਤੇ ਵੀ ਮੈਂ ਕਿਹਾ ਮੈਂ ਠੀਕ ਹੈ ਮੈਡਮ, ਤੁਸੀਂ ਮੇਰੇ ਕੋਲੋਂ ਇਹ ਇਹ ਇੰਨੀਆਂ ਮੈਨੂੰ ਗਾਲਾਂ ਪਈ ਜਾਂਦੀਆਂ, ਮੈਡੀਸਨ ਦਵਾਈ ਦੀਆਂ। ਮੈਂ ਮੈਂ ਮੈਡਮ ਮੈਂ ਦਵਾਈਆਂ ਤੁਹਾਨੂੰ ਦੇ ਤੁਸੀਂ ਮੈਨੂੰ ਇੱਦਾਂ ਹਰਾਸ ਕਰਦੇ, ਮੈਂ ਮੈਂ ਤੁਹਾਨੂੰ ਦਵਾਈਆਂ ਨਹੀਂ ਦੇਣੀਆਂ। ਮੈਡਮ ਇਸੇ ਗੱਲ ਤੋਂ ਬਹੁਤ ਗੁੱਸੇ 'ਚ ਆ ਗਏ ਅਤੇ ਉਹਨਾਂ ਨੇ ਕਿਹਾ ਤੁਸੀਂ ਹੁਣੇ ਆਫਿਸ 'ਚੋਂ ਬਾਹਰ ਨਿਕਲੋ ਮੇਰੀ, ਤੁਸੀਂ ਕੁਝ ਖਾਧਾ ਹੋਇਆ ਵਾ, ਤੁਹਾਡੇ ਮੈਂ ਹੁਣੇ ਮੈਡੀਕਲ ਕਰਾਵਾਂ ਜੀ। ਅਤੇ ਮੈਂ ਇਸੇ ਚੀਜ਼ ਹੋ ਕੇ ਬਾਹਰ ਆ ਗਿਆ ਜੀ। ਤੁਸੀਂ ਦਿਖਾ ਦੇਖ ਸਕਦੇ ਆਪਣਾ ਸੀ ਸੀ ਟੀ ਵੀ ਕੈਮਰੇ ਲੱਗੇ ਹੋਣਗੇ, ਉੱਥੇ ਸਾਰਾ ਕੁਝ ਨਜ਼ਰ ਆਉਂਦਾ ਵਾ। ਮੈਂ ਮੈਂ ਠੀਕ ਹੈ। ਮੈਂ ਹੁਣ ਮੈਂ ਮੈਂ- ਮੈਨੂੰ ਵੀ ਥੋੜ੍ਹਾ ਗੁੱਸਾ ਆ ਗਿਆ ਜਿਸ ਤਰ੍ਹਾਂ ਮੈਨੂੰ ਹਰਾਸ ਕੀਤੀ, ਜਿੱਦਾਂ ਮੈਨੂੰ ਉਹਨਾਂ ਨੇ ਬੋਲਿਆ ਬਦਤਮੀਜ਼ੀ ਨਾਲ ਮੈਨੂੰ ਮੇਰੇ ਮੈਂ ਵੀ ਐਜ਼ ਅ ਆਫਿਸਰ ਹਾਂ, ਮੈਂ ਵੀ ਇੰਚਾਰਜ ਇੱਥੋਂ ਦਾ, ਬਟ ਉਹ ਉਹਨਾਂ ਵੱਲੋਂ ਮੇਰੇ ਨਾਲ ਕੋਈ ਰਹਿਮ ਨਹੀਂ ਕੀਤਾ ਗਿਆ ਔਰ ਇਹ ਕੰਪਲੇਂਟ ਕਰ ਦਿੱਤੀ ਗਈ।
ਜਿਹੜਾ ਟੈਸਟ ਤੁਹਾਡਾ ਕਰਵਾਇਆ ਗਿਆ, ਉਹ ਕਹਿੰਦੇ ਪੋਜ਼ੀਟਿਵ ਆਇਆ ਉਹ 'ਚ ਮੋਰਫਿਨ।
ਸੋ ਇਹ ਇੱਕ ਮਿੰਟ।
ਪੋਜ਼ੀਟਿਵ ਓਕੇ, ਮੈਂ ਮੇਰੇ ਪੱਥਰੀ ਦਵਾਈ ਖਾਂਦਾ ਮੈਂ, ਮੇਰੇ ਨਾ ਪੱਥਰੀ ਹੈਗੀ ਹੈ ਅਤੇ ਉਹਦੀ ਮੈਂ ਦਵਾਈ ਦਰਦ ਦੀ ਲੈਂਦਾ। ਮੈਂ ਦਰਦ ਹੋਣ ਲੱਗ ਪਈ ਹੁਣ ਵੀ ਪੱਥਰੀ ਦਰਦ ਹੁੰਦੀ ਹਲਕੀ ਹਲਕੀ, ਦਵਾਈ ਲਈ ਹੋਈ ਸੀ ਮੈਂ। ਮੈਨੂੰ ਪਤਾ ਦਵਾਈ ਜਿਹੜੀ ਮੈਂ ਸਿਰ ਪੀੜ ਦਵਾਈ ਖਾ ਲਈ, ਉਹ ਵੀ ਡੋਪ ਟੈਸਟ 'ਚ ਆ ਜਾਂਦੀ ਹੈ।
ਉਸ ਦਵਾਈ ਦਾ
ਸੋ ਦਵਾਈ ਮੈਂ ਹੁਣ ਵੀ ਖਾਧੀ ਹੋਈ ਹੈ ਦਰਦ ਦੀ, ਕਿਉਂਕਿ ਦ- ਦਵਾਈ ਤੇਜ਼ ਖਾ ਲੈਂਦਾ ਮੈਂ ਅਤੇ ਉਹ ਦਿਮਾਗ ਘੁਮਾ ਦਿੰਦੀ ਹੈ।
ਸਰ, ਤੁਸੀਂ ਆਪਣੀ ਡਰੱਗ ਕੰਟਰੋਲ ਦੇ ਇੰਸਪੈਕਟਰ ਹੈਗੇ ਹੋ, ਉਹਦੇ ਵਿੱਚ ਮਤਲਬ ਮੋਰਫਿਨ ਪੋਜ਼ੀਟਿਵ ਪਾਇਆ ਜਾਂ ਆਉਂਦਾ ਉਹਦੇ ਵਿੱਚ ਅਗਰ ਕੋਈ?
ਮੋਰਫਿਨ ਕੋਈ ਮੋਰਫਿਨ ਦਾ ਕੋਈ ਰੋਲ ਨਹੀਂ ਵਿੱਚ ਇਹਦੇ।
ਮੈਡਮ ਦਾ ਕਹਿਣਾ ਕਿ ਤੁਹਾਡਾ ਡੋਪ ਟੈਸਟ
ਡੋਪ ਟੈਸਟ ਦੇ ਵਿੱਚ ਕਹਿੰਦੇ ਮਰ
ਮੋਰਫਿਨ ਦਾ ਕੋਈ ਰੋਲ ਨਹੀਂ ਹੈਗਾ ਮੈਡਮ, ਕੋਈ ਮੋਰਫਿਨ ਦਾ ਨਾਂ ਹੀ ਨਹੀਂ ਆਉਂਦਾ।
ਮੋਰਫਿਨ।
ਮੈਂ ਮੋਰਫਿਨ ਥੋੜ੍ਹੀ ਲਊਂਗਾ ਯਾਰ। ਸਿੰਪਲ ਪੇਨ ਮੈਡਮ, ਸਿਰਫ ਪੇਨ ਰਿਲੀਫ ਲਈ ਮੈਂ ਦਵਾਈ ਲੈਂਦਾ ਵਾਂ।
ਅਸੀਂ ਨਹੀਂ ਕਹਿ ਰਹੇ ਸਰ, ਜੋ ਮੈਡਮ ਦਾ ਕਹਿਣਾ ਉਹੀ ਗੱਲ ਕਰ ਰਹੇ।
ਟ੍ਰਾਮਾਡੋਲ ਵੀ ਲੈਣੀ ਪੈਂਦੀ ਕਿ ਇੰਨੀ ਸਵੀਅਰ ਦਰਦ ਹੁੰਦੀ ਇਹਦੀ ਪੱਥਰੀ, ਤੁਹਾਨੂੰ ਪਤਾ ਸਵੀਅਰ ਦਰਦ ਹੁੰਦੀ ਆ, ਟ੍ਰਾਮਾਡੋਲ ਤੱਕ ਲੈਣੀ ਪੈਂਦੀ ਹੈ। ਅਤੇ ਮੈਂ ਰੱਖੀ ਹੋਈ ਬੈਗ 'ਚ ਆਪਣੇ ਨੂੰ ਖਾਣ ਵਾਸਤੇ ਰੱਖੀ ਹੋਈ ਵੀ ਮੇਰੇ ਦਰਦ ਹੋਵੇ ਤਾਂ ਮੈਂ ਲੈ ਲਾਂ, ਕਿਉਂਕਿ ਤੜਫਦਾ ਥੋੜ੍ਹੀ ਰਹੂੰਗਾ ਬਾਹਰ ਮੈਂ। ਇਸ ਕਰਕੇ ਦਵਾਈ ਲਈ ਹੋਈ ਸੀ ਮੈਂ। ਮੈਨੂੰ ਸੀ ਡਰ ਸੀ ਮੇਰੇ ਮਨ 'ਚ ਵੀ ਯਾਰ ਜੇ ਕਰਾਉਣਗੇ ਤਾਂ ਡੋਪ ਟੈਸਟ 'ਚ ਪੱਕਾ ਪੋਜ਼ੀਟਿਵ ਆਉਣਾ ਹੀ ਆਉਣਾ।
ਉਹਨਾਂ ਦਾ ਵੀ ਕਹਿਣਾ ਕਿ ਆ ਕੇ ਮੇਰੇ ਨਾਲ ਬਦਤਮੀਜ਼ੀ ਕੀਤੀ ਗਈ, ਮੈਨੂੰ ਡਰਾਇਆ, ਡਰਾਉਣ ਅਤੇ ਧਮਕਾਉਣ ਦੀ ਵੀ ਕੋਸ਼ਿਸ਼ ਕੀਤੀ ਗਈ।
ਇਹ ਮੈਡਮ ਨੇ ਕੀਤਾ ਮੈਂ ਨਾ, ਮੈਂ ਨਹੀਂ ਕੀਤਾ ਨਹੀਂ, ਮੈਂ ਉਹਨਾਂ ਦੇ ਬੱਚਿਆਂ ਵਰਗਾ ਵਾਂ। ਮੈਂ ਅਜੇ ਸਿੱਖ ਰਿਹਾ ਵਾਂ, ਅਜੇ ਮੈਂ ਜੁਆਇਨ ਕੀਤਾ ਵਾ। ਮੈਂ ਇਹਨਾਂ ਇਹ ਗੱਲਾਂ ਨਹੀਂ ਜਾਣਦੇ ਨੇ, ਮੈਡਮ ਜਾਣਦੇ ਨੇ। ਮੈਡਮ ਬਹੁਤ ਏਜ ਨੇ, ਮੈਂ ਛੋਟਾ ਕਾਫੀ ਉਹਨਾਂ ਤੋਂ, ਮੈਂ ਉਹਨਾਂ ਦੇ ਬੱਚਿਆਂ ਦੇ ਬਰਾਬਰ ਆ। ਮੈਂ ਮੈਡਮ ਨੂੰ ਕੀ ਬਦਤਮੀਜ਼ੀ ਨਾਲ ਗੱਲ ਕਰੂੰਗਾ, ਦੱਸੋ ਤੁਸੀਂ।
ਠੀਕ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.